ਬਿਆਸ ਦਰਿਆ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਹੀ ਜਾ ਰਿਹਾ ਹੈ ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਕਾਫੀ ਹਰਕਤ ਦੇ ਵਿੱਚ ਨਜ਼ਰ ਆ ਰਹੀ ਹੈ ਪਾਣੀ ਦੇ ਪੱਧਰ ਨੂੰ ਦੇਖ ਕੇ ਸਬ ਡਿਵੀਜ਼ਨਲ ਮੈਜਿਸਟਰੇਟ ਅਮਨਪ੍ਰੀਤ ਸਿੰਘ ਦੇ ਵੱਲੋਂ ਬਿਆਸ ਦਰਿਆ ਦੇ ਨਜ਼ਦੀਕ ਵਕਫਾਕ ਇਲਾਕਿਆਂ ਦਾ ਦੌਰਾ ਵੀ ਕੀਤਾ ਜਾ ਰਿਹਾ ਹੈ ਤੇ ਖੁਦ ਪਲ-ਪਲ ਦੇ ਹਾਲਾਤਾਂ ਉੱਤੇ ਨਜ਼ਰ ਰੱਖੀ ਜਾ ਰਹੀ ਹੈ ਇਹ ਤੇ ਦੱਸ ਦਈਏ ਕਿ ਅਜੇਸਟਿੰਗ ਬਾਬਾ ਬਕਾਲਾ ਸਾਹਿਬ ਅਮਨਪ੍ਰੀਤ ਸਿੰਘ ਦੇ ਵੱਲੋਂ ਦਰਿਆ ਬਿਆਸ ਕੰਢੇ ਗੇਜ ਦਾ ਜਾਇਜ਼ਾ ਲੈਂਦਾ ਤੇ ਪਾਣੀ ਦੇ ਪੱਧਰ ਦੀ ਸਥਿਤੀ ਜਾਣਨ ਦੇ ਨਾਲ ਵਕਫਾਕ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਇਹ ਦਿਸ਼ਾ ਨਿਰਦੇਸ਼ ਪਿਛਾਰ ਕੀਤਾ ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋ ਐਸਟੀਐਮ ਬਾਬਾ ਬਕਾਲਾ ਸਕੱਬ ਅਮਨਪ੍ਰੀਤ ਸਿੰਘ ਨੇ ਦੱਸਿਆ ਕਿ ਪ੍ਰਸ਼ਾਸਨ ਦੇ ਵੱਲੋਂ ਹਰ ਤਰ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਪੂਕਤਾ ਪ੍ਰਬੰਧ ਕੀਤੇ ਗਏ ਜਿੱਥੇ ਵੀ ਜਿਸ ਚੀਜ਼ ਦੀ ਲੋੜ ਹੈ ਉਸ ਦੇ ਲਈ ਸਬੰਧਤ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਜਾਰੀ ਕਰਦੇ ਉਹਨਾਂ ਨੇ ਕਿਹਾ ਕਿ ਬਿਆਤਰਿਆ ਦੇ ਵਿੱਚ ਇੱਕ ਤੋਂ ਡੇਢ ਦਿਨ ਦਰਿਆਨ ਪਾਣੀ ਘਟਣ ਦੀ ਸੰਭਾਵਨਾ ਹੈ ਇਸ ਸੰਬੰਧੀ ਜਾਣਕਾਰੀ ਦੇਣ ਦੇ ਲਈ ਉਹਨਾਂ ਵੱਲੋਂ ਅਧਿਕਾਰੀਆਂ ਦੇ ਨਾਲ ਵੀ ਰਾਬਤਾ ਕੀਤਾ ਗਿਆ ਹੈ ਮਨੇ ਕਹਿਆ ਕਿ ਕੁਲਚਾਰ ਤੋਂ 5 ਪਿੰਡ ਅਬੀਸਰ ਦਿਹਾਤੀ ਦੇ ਬਿਆਸ ਰਿਆ ਦੇ ਪਾਣੀ ਦੇ ਕਾਰਨ ਪ੍ਰਭਾਵਿਤ ਹੋਏ ਜਿਸ ਦੇ ਵਿੱਚ ਰਹਾਇਸ਼ੀ ਖੇਤਰ ਨਹੀਂ ਹੈ ਬਲਕਿ ਫਸਲਾਂ ਦਾ ਨੁਕਸਾਨ ਜ਼ਰੂਰ ਹੋਇਆ ਮਨੇ ਕਹਿਆ ਕਿ ਪ੍ਰਸ਼ਾਸਨ ਦੇ ਬਲੂ ਫੇਲ ਵੀ ਇhtਿਆਤ ਦੇ ਤੌਰ ਤੇ ਇਲਾਕੇ ਨੂੰ ਮੋਨਟਾਈਜ਼ ਕੀਤਾ ਜਾ ਰਿਹਾ ਤੇ ਲੋਕਾਂ ਦੇ ਨਾਲ رابطہ ਕਰਕੇ ਕੰਟਰੋਲ ਰੂਮ ਨੰਬਰ ਵੀ ਸਾਂਝੇ ਕੀਤੇ ਗਏ ਸੋਸ਼ੀਅਲ ਦੀ ਇhtਿਆਤ ਦੇ ਤੌਰ ਤੇ ਸਾਰੀ ਡਿਪਾਰਟਮੈਂਟ ਸੀ ਜਿਹੜੀ ਵਿਜ਼ਿਟ ਸੀ ਉਹ ਬਿਆਸ ਤੇ ਗੇਜ ਬੀਟਰ ਜਿੱਤੋਂ ਸੀ ਚੈੱਕ ਕਰਦੇ ਆ ਕਿ ਪਾਣੀ ਦਾ ਲੈਵਲ ਕਿੰਨਾ ਹੋ ਚੁੱਕਾ ਹੈ ਸੋ 744 ਪਾਣੀ ਦਾ ਲੈਵਲ ਸੀਗਾ ਫੂਡ ਜਦੋਂ ਲਾਸਟ ਟਾਈਮ 2023 ਚ ਇੱਥੇ ਫਲੱਡ ਆ ਹੁੰਦੀ ਆ ਸਾਰ ਬਣੀ ਸੀ ਹੁਣ ਪਾਣੀ ਦਾ ਲੈਵਲ 743 ਤੋਂ 1 ਪੁਆਇੰਟ ਘਟ ਹੈ ਤੇ ਇਸ ਕਰਕੇ ਇਹ ਤਿਆਦ ਦੇ ਤੌਰ ਤੇ ਅਸੀਂ ਹੈਲਥ ਡਿਪਾਰਟਮੈਂਟ ਫੂਡ ਡਿਪਾਰਟਮੈਂਟ ਐਨੀਮਲ ਹਸਬੰਡੀ ਸਾਰੇ ਸੀਆਰਓਜ਼ ਤੇ ਤੋਂ ਡੇਰਾ ਬਿਆਸ ਜੀ ਦੇ ਰਿਪਰੈਜ਼ੈਂਟੇਟਿਵ ਆਰਮਨ ਰਿਪਰੈਜ਼ੈਂਟੇਟਿਵ ਸਾਰੇ ਨੇ ਇਕੱਠੇ ਮਿਲ ਗਏ ਅਸੀਂ ਇਹ ਵਿਜ਼ਿਟ ਵੀ ਕੀਤੀ ਹੈ ਤੇ ਹੁਣ ਇਸ ਤੋਂ ਬਾਅਦ ਚ ਹਰੇਕ ਤਹਿਸੀਲਦਾਰ ਸਾਹਿਬ ਦੋ ਦੋ ਦੀ ਆਪਣੀ ਟੀਮਾਂ ਬਣਾ ਕੇ ਦੋ ਦੋ ਪਿੰਡਾਂ ਦੇ ਅੰਦਰ ਜਾਣਗੇ ਸਾਡੀ ਮੈਂ ਇਹ ਦੱਸਣਾ ਚਾਹੁੰਦਾ ਜੀ ਸ਼ੇਰੋ ਨਿਗਾ ਸ਼ੇਰੋ ਬਗਰ ਜੋ ਕਿ ਕਪੂਰਥਲਾ ਸਾਈਡ ਤੇ ਸਬਡਿਵੀਜ਼ਨ ਬਾਬਾ ਬਕਾਲਾ ਦੇ ਦੋ ਪਿੰਡ ਨੇ ਉਹ ਆਲਰੇਡੀ ਇੱਕ ਹਫਤੇ ਤੋਂ ਪਾਣੀ ਦੀ ਮਾਰ ਹੇਠ ਦੇ ਪਰ ਉੱਥੇ ਇੱਕ ਦੋ ਪਰਿਵਾਰ ਸੀਗੇ ਜਿਨ੍ਹਾਂ ਨੂੰ ਅਸੀਂ ਰੈਸਕਿਊ ਕਰ ਲਿਆ ਸੀ ਟਾਈਮਲੀ ਸਾਡੇ ਤਿੰਨ ਪਿੰਡ ਕੋਟ ਮਹਿਤਾ ਵਜ਼ੀਰਪੁੱਲਰ ਤੇ ਬੁੱਢਾ ਥੇ ਦੇ ਅੰਦਰ ਪਾਣੀ ਆ ਚੁੱਕਾ ਹੈ ਲੇਕਿਨ ਉਹ ਅਜੇ ਫਸਲਾਂ ਤੱਕ ਹੈ ਉੱਥੇ ਜਾਨਮਾਲ ਦਾ ਕੋਈ ਨੁਕਸਾਨ ਨਹੀਂ ਹੈ ਉਹ ਪਿੰਡ ਉੱਚੀ ਹਾਈਟ ਦੇ ਉੱਤੇ ਨੇ ਤੇ ਅਸੀਂ ਉੱਥੋਂ ਦੇ ਨੰਬਰਦਾਰ ਸਰਪੰਚਸ ਸਾਰਿਆਂ ਨਾਲ ਸਾਡਾ ਪਟਵਾਰੀ ਸਾਹਿਬਾਨ ਦਾ ਪੰਚਾਇਤ ਸੈਕਟਰੀਜ਼ ਦਾ ਸਾਰਿਆਂ ਦਾ ਤਾਲਮਿਲ ਹੈ ਜੇਕਰ ਉੱਥੇ ਕਿਤੇ ਵੀ ਕੋਈ ਸਮੱਸਿਆ ਹੁੰਦੀ ਹੈ ਤਾਂ ਉਹ ਸਾਡੇ ਧਿਆਨ ਦੇ ਅੰਦਰ ਨਾਲ ਦੇ ਨਾਲ ਹੀ ਆ ਜਾਂਦੀ ਜਿਵੇਂ ਕਿ ਅੱਜ ਇੱਕ ਪਿੰਡ ਦੇ ਅੰਦਰ ਇੱਕ ਰੂਫ ਕਲੈਪਸ ਹੋਣ ਦੀ ਖਬਰ ਆਈ ਸੀ ਨਾਇਬ ਸੀਲਦਾਰ ਬਿਆਸ ਜੀ ਨੇ ਉੱਥੇ ਜਾ ਕੇ ਉਹ ਵਿਜ਼ਿਟ ਵੀ ਕਰ ਲਿਆ ਤੇ ਉਹਨਾਂ ਨੇ ਫੈਮਲੀ ਨੂੰ ਜੇਕਰ ਕੁਝ ਵੀ ਕਿਸੇ ਸਹਾਇਤਾ ਦੀ ਲੋੜ ਸੀ ਉਹ ਪ੍ਰੋਵਾਈਡ ਕਰ ਦਿੱਤੀ ਅੱਜ ਦੀ ਇਹ ਮੀਟਿੰਗ ਅਤਿਆਦ ਦੇ ਤੌਰ ਤੇ ਸੀ ਕਿ ਪ੍ਰਮਾਤਮਾ ਨਾ ਕਰੇ ਕਿ ਜੇ ਪਾਣੀ ਮਗਰੋਂ ਹੋਰ ਵੱਧ ਆ ਜਾਏ ਜੋ ਕਿ ਮੈਨੂੰ ਐਸ.ਈ. ਜਗਦੀਸ਼ ਰਾਜ ਜੀ ਨੇ ਦੱਸਿਆ ਕਿ ਪੌਂਗ ਡੈਮ ਦੇ ਅੰਦਰ ਅੱਗੇ ਉਹ ਚੱਕੀ ਦੇ ਅੰਦਰ ਪਾਣੀ ਘਟਿਆ ਤੇ ਉਹ ਅੱਗੇ ਘਟ ਹੁਣ ਲੈਵਲ ਜਿਹੜਾ ਘਟੇਗਾ 1.5 ਦਿਨ ਦੇ ਅੰਦਰ ਹੋਰ ਲੈਵਲ ਘਟ ਜਾਏਗਾ ਲੇਕਿਨ ਜੇਕਰ ਐਸੀ ਕੋਈ ਸਥਿਤੀ ਪੈਦਾ ਹੁੰਦੀ ਹੈ ਕਿ ਪਾਣੀ ਵੱਧਦਾ ਤਾਂ ਅਲਰਟ ਰਹਿਣ ਲਈ ਸਾਰੀ ਟੀਮ ਸਾਡੀਆਂ ਅਲਰਟ ਤੇ ਸਾਰੀ ਟੀਮ ਸਾਡੀਆਂ ਪੂਰੀ ਤਰ੍ਹਾਂ ਤਿਆਰ ਨੇ ਤੇ ਉਹਨਾਂ ਨੂੰ ਇਸ ਸਿਚੁਏਸ਼ਨ ਨੂੰ ਦੇਖਣ ਲਈ ਤੇ ਬਾਕੀ ਪਿੰਡਾਂ ਦਾ ਅਸੀਂ ਇਹਦੇ ਬਾਅਦ ਚੋਂ ਦੌਰਾ ਕਰਨ ਜਾ ਰਹੇ ਹਾਂ ਜੀ ਸਾ ਕਿੰਨੇ ਕੁ ਰਕਬਾ ਜਿਹੜਾ ਹੈਗਾ ਕੋਈ ਹੁਣ ਤੱਕ ਇਹਦਾ ਅੰਦਾਜ਼ਾ ਹੈਗਾ ਕਿ ਕਿੰਨੇ ਪਿੰਡਾਂ ਦੀ ਕਿੰਨੀ ਕ ਜਮੀਨ ਪ੍ਰਭਾਵਿਤ ਹੋਈ ਇਹਨਾਂ ਪਾਣੀ ਦੇ ਬਿਆਸ ਕਰਦੇ ਆ। ਸ਼ਿਰੂ ਨਗਾ ਸ਼ਿਰੂ ਬਗਤ ਜੀ ਦੋ ਪਿੰਡ ਪੂਰੇ ਹੀ ਪਾਣੀ ਦੇ ਹੇਠ ਨੇ। ਉਹ ਕਪੂਥਲਾ ਸਾਈਡ ਦੇ ਉੱਤੇ ਨੇ। ਉਹ ਬਾਬਾ ਬਕਾਲਾ ਸਬਡਿਵੀਜ਼ਨ ਦੇ ਪਿੰਡ ਨੇ। ਕੋਟ ਮਹਿਤਾ ਵਜ਼ੀਰਪੁਰ ਤੇ ਗੁੱਡਾ ਥੇ ਪਿੰਡ ਦੀ ਉਹਨਾਂ ਦੀ ਵੀ ਆਰਾਊਂਡ ਹੈਗੀ ਆ ਜੋ ਕਿ ਪਾਣੀ ਕਿਉਂਕਿ ਕੱਲ 1-2 ਦਿਨ ਚ ਵਧਿਆ ਸੀ ਤਾਂ ਮੋਰ ਥੈਨ ਹਜ਼ਾਰ ਜਾਂ 1200 ਏਕੜ ਦੇ ਲੱਗੇ ਰਕਬਾ ਜਿਹੜਾ ਇਹ ਹੋ ਗਿਆ ਹੋਵੇਗਾ। ਇਹਦੀ ਹੋਰ ਸਥਿਤੀ ਜ਼ਿਆਦਾ ਸਾਨੂੰ ਕਲੀਅਰ ਹੋਵੇਗੀ ਇਹ ਅਪ੍ਰੋਕਸੀਮ ਜਦੋਂ ਪਾਣੀ ਘਟੇਗਾ ਇਹਦੀ ਹੋਰ ਸਥਿਤੀ ਸਾਨੂੰ ਕਲੀਅਰ ਹੋ ਜਾਏਗੀ ਜਿਹੜੀ ਸਪੈਸ਼ਲ ਗੁਜ਼ਾਰੀ ਚੀਜ਼ ਕਾਜ ਨੂੰ ਆਰਡਰ ਕਰੇਗੀ ਅਸੀਂ ਉਹ ਕਰਾਂਗੇ ਜੋ ਰਕਵੇ ਦੇ ਰਿਗਾਰਡਿੰਗ ਉਦੋਂ ਤਣ ਮੈਂ ਡਿਟੇਲਸ ਦੱਸ ਦਾਂਗਾ ਪਿੰਡ ਵਿੱਚ ਕਰਵਾ ਲੈ ਜੇ ਪਾਣੀ ਓਵਰਫਲੋ ਹੋਇਆ ਅੱਜ ਥੀਰਾ ਬਿਆਸ ਦੇ ਜਾਂਦੇ ਮਾਰਗ ਦੇ ਉੱਤੇ ਆ ਗਿਆ ਮਾਰਗ ਜੀ ਔਰ ਕੋਈ ਐਤਿਆਤ ਦੇ ਤੌਰ ਦੇ ਉੱਤੇ ਕੋਈ ਤੁਸੀਂ ਦੇਖਿਆ ਵੀ ਟੀਮ ਨੂੰ ਲਗਾਇਆ ਹੋਵੇ ਕਿ ਜੋ ਕੀ ਤੁਸੀਂ ਦੇਖ ਰਹੇ ਹੋ ਜੀ ਜਿਹੜਾ ਡੇਰਾ ਬਿਆਸ ਨੂੰ ਜਾਣ ਵਾਲੀ ਰੋਡ ਦੇ ਉੱਤੇ ਜਿਹੜਾ ਪਾਣੀ ਓਵਰਫਲੋ ਹੋਇਆ ਉਹ ਦਰਿਆ ਦਾ ਪਾਣੀ ਨਹੀਂ ਉਹ ਮੀਂਹ ਦਾ ਪਾਣੀ ਹੈ ਬਿਕੋਜ਼ ਇਹ ਜਿਹੜੀ ਸੜਕੇ ਨੀਵੀਂ ਹੋ ਕੇ ਅੱਗੇ ਡੇਰੇ ਨੂੰ ਜਾਂਦੀ ਹੈ ਮੀਂਹ ਦਾ ਪਾਣੀ ਦੋਵੇਂ ਪਾਸੇੋਂ ਨਿਵਾਣ ਹੋਣ ਕਰਕੇ ਇਕੱਠਾ ਹੋਇਆ ਹੈ ਇਹ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਰੋਡ ਦੇ ਉੱਤੇ ਰਹੀ ਆ ਤੇ ਮੇਰੀ ਇਹੀ ਰਿਕੁਐਸਟ ਹੈ ਜੀ ਇਹਦੇ ਉੱਤੇ ਪੈਣੀ ਕਰਨ ਦੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਹੈ ਤਾਂ ਇਹ ਮੀਂਹ ਦਾ ਪਾਣੀ ਸੀਗਾ ਇਹ ਹੌਲੀ-ਹੌਲੀ ਇਹ ਸੀਪਿੰਗ ਜਿਹੜਾ ਹੈਗਾ ਬਾਕੀ ਇਹ ਬਾਹਰ ਆਊ ਹੋ ਜਾਏਗਾ ਦਰਿਆ ਦਾ ਪਾਣੀ ਅਜੇ 1 ਫੁੱਟ ਜਿਹੜਾ ਹੈ ਜੋ ਕਿ 2023 ਦੇ ਜਦੋਂ ਫਲੱਡ ਆਏ ਸੀ ਉਸ ਲੈਵਲ ਤੋਂ ਅਜੇ 1 ਫੁੱਟ ਥੱਲੇ ਹੈ ਪਰਮਾਤਮਾ ਨੇ ਕਿਰਪਾ ਰੱਖੀ ਜੇ ਪਾਣੀ ਹੋਰ ਮਗਰੋਂ ਨਾ ਆਇਆ ਤਾਂ ਉਹ ਐਸੇ ਫਲੱਡ ਵਾਲੀ ਸਿਚੁਏਸ਼ਨ ਪੈਦਾ ਨਹੀਂ ਹੋਏ ਪਰ ਪਿੰਡਾਂ ਬੇਲੇ ਕਰਵਾ ਲੈ ਕੇ ਕਿਸੇ ਨੇ ਤਰੀਬ ਪਾਣੀ ਛੱਡਿਆ ਗਿਆ ਰਿਲੀਜ਼ ਕੀਤਾ ਗਿਆ ਜਿਹੋ ਜੀ ਖਬਰ ਆ ਰਹੀ ਹੈ ਕੋਈ ਉਹਦੀ ਸਪਸ਼ਟੀਕਰਨ ਜਾਂ ਪੁਸ਼ਟੀ ਤੁਹਾਡੇ ਕੋਲ ਤੁਹਾਡੇ ਕੋਲ ਹੈਗੀ ਤਾਂ ਮੈਂ ਅਸੀ ਜਗਦੀਸ਼ ਰਾਜ ਜੀ ਨਾਲ ਜੀ ਇਨ ਟੱਚ ਹਾਂ ਸਾਨੂੰ ਰਿਪੋਰਟਸ ਵੀ ਸ਼ੇਅਰ ਹੁੰਦੀਆਂ ਰਹਿੰਦੀਆਂ ਸਾਡੇ ਜਿਹੜਾ ਬਾਬਾ ਬਗਲਾ ਸਬਡਿਵੀਜ਼ਨ ਦਾ ਫਲੱਡ ਗਰੁੱਪ ਹੈ ਤਾਂ ਉਹਦੇ ਵਿੱਚ ਰਿਪੋਰਟਸ ਵੀ ਸ਼ੇਅਰ ਕਰਦੇ ਰਹਿੰਦੇ ਨੇ ਜਿਹੜੀ ਮੇਰੀ ਹੁਣ ਅੱਜ ਕੰਢੇਕ ਪਹਿਲਾਂ ਗੱਲ ਹੋਈ ਸੀ ਉਹਨਾਂ ਨੇ ਕਿਹਾ ਸੀਗਾ ਕਿ ਪੌਂਗ ਉਹਦੇ ਘਟਣ ਦੇ ਕਰਕੇ ਅੱਗੇ ਵੀ ਕ੍ਰੀਡ ਦੇ ਦਿਨ ਦੇ ਅੰਦਰ ਸਾਨੂੰ ਵੀ ਰੀਲੀਫ ਮਿਲੇਗਾ ਪਾਣੀ ਘਟੇਗਾ ਬਟ ਜੇਕਰ ਕੋਈ ਅਸਾਰ ਆ ਰਿਹਾ ਉਹਦੇ ਜਾਬਦੇ ਨੇ ਜਿਉਂਕਿ ਕਲਾਉਡ ਬਰਸ ਕੋਈ ਹੋਰ ਉੱਥੇ ਰੇਨ ਜਿੱਦਾਂ ਹੋ ਜਾਂਦੀਆਂ ਨੇ ਹੈਵਲੀ ਰੇਨਸ ਤਾਂ ਫਿਰ ਪਾਣੀ ਵੱਧ ਸਕਦਾ ਪਰ ਮੋਸਟਲੀ ਹੁਣ ਦੀ ਜਿਹੜੀ ਸਥਿਤੀ ਹੈ ਕਿ ਉੱਥੇ ਪਾਣੀ ਘਟ ਰਿਹਾ ਮਗਰੋਂ ਹੀ ਘਟ ਆ ਰਿਹਾ ਤੇ ਜੇ ਕੋਈ ਤੁਹਾਡਾ ਕੁਐਸਚਨ ਸੀਗਾ ਜੀ ਕਿ ਕੋਈ ਪਿੰਡ ਵੈਕੂਏਟ ਕਰਨ ਦੀ ਕਿਉਂਕਿ ਪਿੰਡ ਸਾਨੂੰ ਬਾਬਾ ਬਗਾਲਾ ਸਬਡਿਵੀਜ਼ਨ ਚ ਪਿੰਡ ਵੈਕੂਏਟ ਕਰਨ ਦੀ ਲੋੜ ਨਹੀਂ ਪੈ ਰਹੀ ਉਹਦਾ ਕਾਰਨ ਇਹ ਹੈ ਜੀ ਕਿਉਂਕਿ ਪਿੰਡ ਉੱਚੀ ਜਿਹੜੇ ਹੈਗੇ ਹ ਦੋ ਪਿੰਡ ਸਾਡੇ ਸੀਗੇ ਜੀ ਸ਼ੇਰੋ ਬਾਗਾ ਤੇ ਸ਼ੇਰੋ ਨਿਗਾਰ ਜਿਹਦੇ ਵਿੱਚ ਦੋ ਫੈਮਲੀयां ਸੀ ਉਹਨਾਂ ਨੂੰ ਅਸੀਂ ਦੋ ਹਫ਼ਤੇ ਪਹਿਲਾਂ ਹੀ ਵੈਕੂਏਟ ਕਰ ਲਿਆ ਸੀ ਜਦੋਂ ਉੱਧਰ ਪਾਣੀ ਆਇਆ ਸੀ ਇੱਕ ਉੱਥੇ ਗੁਰਦਆਰਾ ਸਾਹਿਬ ਸੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਉਹ ਵੀ ਅਸੀਂ ਪਹਿਲਾਂ ਹੀ